ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ 10 ਕੁ ਵਜੇ ਦਾ ਟਾਈਮ ਤੇ ਬੇਟੇ ਮੇਰੇ ਦੀ ਕਲਾਸ ਲੱਗਣ ਲੱਗੀ ਆਨਲਾਈਨ। ਮੈਂ ਕਿਹਾ ਚੱਲ ਪਹਿਲਾਂ ਨਾ ਉਹਦੀਆਂ ਕਿਤਾਬਾਂ ਕਤੂਬਾਂ ਕੱਢ ਦਾਂ। ਉੱਪਰੋਂ ਤੇ ਸਾਰੀ ਸਫਾਈ ਵਗੈਰਾ ਕਰ ਲਈ, ਜਿੱਦਾਂ ਤੁਸੀਂ ਰਾਤ ਨੂੰ ਰਾਤ ਵਾਲਾ ਵਲੌਗ ਵੇਖਿਆ ਕਿ ਸਮਾਨ ਸਾਰਾ ਪੈਕ ਕਰਨਾ ਪਿਆ। ਬਾਰਿਸ਼ ਨੇ, ਇੰਨਾ ਜ਼ਿਆਦਾ ਤੂਫਾਨ ਸੀ, ਬਾਰਿਸ਼ ਸੀ, ਬੱਦਲ ਗੜਕਦਾ ਪਿਆ ਸੀ, ਆਪਾਂ ਡਰ ਗਏ। ਆਪਣਾ ਸਾਰਾ ਸਮਾਨ ਜਿਹੜਾ ਪੈਕ ਕਰ ਲਿਆ ਲਿਫਾਫਿਆਂ ਦੇ ਵਿੱਚ, ਲਿਫਾਫੇ ਮੰਗਾਏ, ਸਾਰਾ ਪੈਕ ਕਰ ਲਿਆ ਸਮਾਨ। ਤੇ ਜਿਹੜਾ ਹੀ ਬਾਰਿਸ਼ ਪਹਿਲਾਂ ਤਾਂ ਬਹੁਤ ਜ਼ਿਆਦਾ ਆਈ ਜਦੋਂ ਆਪਾਂ ਡਰ ਗਏ, ਤੇ ਪਰ ਪਰਮਾਤਮਾ ਦਾ ਇੰਨਾ ਜ਼ਿਆਦਾ ਸ਼ੁਕਰ ਆ, ਇੰਨਾ ਜ਼ਿਆਦਾ ਸ਼ੁਕਰ ਆ ਕਿ ਬਾਰਿਸ਼ ਜਿਹੜੀ ਉਹ ਜ਼ਿਆਦਾ ਨਹੀਂ ਆਈ ਹੈਗੀ। ਤੇ ਅੱਜ ਜਿਹੜੀ ਉਹ ਧੁੱਪ ਲੱਗ ਗਈ, ਅੱਛੀ ਖਾਸੀ ਧੁੱਪ ਲੱਗ ਗਈ। ਤੇ ਫਿਰ ਜਿਹੜੇ ਮੈਂ ਸੋਚਿਆ ਵੀ ਚੱਲ ਅੱਜ ਗੱਦੇ ਸੁਕਾ ਲੈਂਦੇ ਹਾਂ। ਗੱਦੇ ਮੈਂ ਧੁੱਪੇ ਪਾਉਣ ਲੱਗੀ ਤੇ ਫਿਰ ਮੈਂ ਵੇਖਿਆ ਕਿ ਗੱਦਿਆਂ ਦੇ ਨਾ ਉੱਪਰ ਗਰੀਨ ਗਰੀਨ ਜਿਹੀ ਨਾ ਸਲਾਬ ਜਿਹੀ ਜੰਮ ਗਈ ਸੀ ਤੇ ਬੜਾ ਹੀ ਨਾ ਇੱਦਾਂ ਉੱਲੀ ਜਿਹੀ ਜੰਮੀ ਸੀ ਉਹਨਾਂ ਦੇ ਉੱਪਰ। ਤੇ ਫਿਰ ਮੈਂ ਨਾ ਉਹਨਾਂ ਨੂੰ ਧੁੱਪੇ ਪਾਇਆ। ਮੈਂ ਕਿਹਾ ਚੱਲ ਕੀ ਪਤਾ ਹੈ ਨਾ ਠੀਕ ਹੋ ਜੇ ਹੈ ਨਾ ਧੁੱਪ ਦੇ ਨਾਲ। ਤੇ ਬੈੱਡ ਤੇ ਸਾਰੇ ਜਿਹੜੇ ਖਰਾਬ ਹੋ ਹੀ ਗਏ। ਨਵੇਂ ਬੈੱਡ ਸੀ ਅਜੇ, ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ, ਇੰਨੇ ਪੱਕੇ ਸੀ। ਤੇ ਪਰ ਪਾਣੀ ਜਿਹੜਾ ਤੁਹਾਨੂੰ ਪਤਾ ਆ ਜੇ ਤੇ ਕੁਛ ਵੀ ਨਹੀਂ ਛੱਡਦਾ ਹੈਗਾ ਨਾ, ਉਹੀ ਹਾਲ ਹੋਇਆ, ਬਹੁਤ ਹੀ ਬੁਰਾ ਹਾਲ ਬੈੱਡ ਦਾ। ਮੈਂ ਕੁਛ ਰੱਖ ਨਹੀਂ ਸਕਦੀ ਇਹਦੇ ਵਿੱਚ ਹੈ ਨਾ। ਤੁਸੀਂ ਆਪ ਹੀ ਦੱਸੋ ਕਿ ਮਤਲਬ ਇਹਦੇ ਵਿੱਚ ਮੈਂ ਰੱਖ ਕੇ ਜਿਹੜਾ ਚੰਗਾ ਸਮਾਨ ਉਹ ਵੀ ਮੈਂ ਖਰਾਬ ਕਰ
ਲੈਂਦੀ ਧੁੱਪੇ ਨਾ।
ਫਿਰ ਮੈਂ ਔਖੀ ਸੌਖੀ ਹੋ ਕੇ ਸਾਰੇ ਗੱਦੇ ਜਿੰਨੇ ਕਮਰਿਆਂ ਦੇ ਸੀ ਸਾਰੇ ਧੁੱਪੇ ਪਾਏ, ਕਿਉਂਕਿ ਇੱਕ ਕਮਰੇ ਦਾ ਨਹੀਂ, ਸਾਰੇ ਕਮਰਿਆਂ ਦਾ ਇੰਨਾ ਬੁਰਾ ਹਾਲ ਸੀ ਤੇ ਸਾਰੇ ਗੱਦੇ ਪਾਉਣੇ ਪਏ, ਜੋ ਕੰਬਲ ਸੀ, ਸਿਰਹਾਣਾ ਸੀ। ਮੈਂ ਕਿਹਾ ਚੱਲ ਅੱਜ ਧੁੱਪ ਦਾ ਲਾਲਚ ਲੈ ਲੈਂਦੇ। ਸਾਡੇ ਵਰਗਿਆਂ ਨੂੰ ਧੁੱਪ ਦਾ ਲਾਲਚ ਹੁੰਦਾ ਵਾ ਨਾ, ਤੇ ਲੋਕਾਂ ਨੂੰ ਤਾਂ ਚੱਲ ਬਾਰਿਸ਼ ਦਾ ਹੋਊਗਾ, ਚੱਲ ਠੰਡਾ ਹੋ ਜਾਣਾ, ਆਹ ਹੋ ਜਾਣਾ ਹੈ ਨਾ, ਪਰ ਸਾਨੂੰ ਧੁੱਪ ਦਾ ਲਾਲਚ ਹੁੰਦਾ। ਸਾਨੂੰ ਗਰਮੀ ਮਨਜ਼ੂਰ ਆ, ਪਰ ਸਾਨੂੰ ਬਾਰਿਸ਼ ਮਨਜ਼ੂਰ ਨਹੀਂ ਹੈਗੀ। ਇਸ ਕਰਕੇ ਜਿਹੜਾ ਹੀ ਉਹ ਆਪਾਂ ਚੱਲ ਮੈਂ ਕਿਹਾ ਸੁਕਾ ਲੈਂਦੇ ਹਾਂ ਨਾ ਸਾਰਾ ਕੁਛ ਜਿਹੜਾ ਪਾਇਆ ਉਹ। ਤੇ ਪਾਇਆ ਅਜੇ ਘੰਟਾ, 1-1.5 ਘੰਟੇ ਦੀ ਧੁੱਪ ਜਿਹੜੀ ਉਹ ਲੱਗ ਗਈ ਸੀ ਤੇ ਫਿਰ ਬਾਰਿਸ਼ ਆ ਗਈ, ਫਿਰ ਬਾਰਿਸ਼ ਆ ਗਈ। ਫਿਰ ਮੈਨੂੰ ਸਾਰਾ ਕੁਛ ਵੀ ਲਾਹੁਣਾ ਪਿਆ। ਉੱਦਾਂ ਤੇ ਮੈਂ ਸਾਰਾ ਕੁਛ ਪਾ ਤਾ, ਇੰਨੀ ਜ਼ਿਆਦਾ ਕੜਾਕੀ ਧੁੱਪ ਸੀ, ਮਤਲਬ ਪਾਉਂਦਿਆਂ ਪਾਉਂਦਿਆਂ ਐਂ ਕੱਪੜਿਆਂ 'ਚ ਨਾ ਗਰਮੈਸ਼ ਜਿਹੀ ਆ ਗਈ ਸੀ ਉਹਨਾਂ 'ਚ। ਤੇ ਇੰਨੀ ਔਖੀ ਮੈਂ ਗੱਦੇ ਤੇ ਸਾਰੇ ਕੱਪੜੇ, ਤੁਹਾਨੂੰ ਪਤਾ ਹੀ ਇੱਕ ਫੇਰੇ 'ਚ ਤੇ ਚੜ੍ਹਦੇ ਨਹੀਂ ਆ, ਪਤਾ ਨਹੀਂ ਕਿੰਨੇ ਕੁ ਫੇਰੇ ਜਿਹੜੇ ਲਾਉਣੇ ਪਏ ਤੇ ਫਿਰ ਜਿਹੜੇ ਇੱਕ ਇੱਕ ਕਰਕੇ ਚੀਜ਼ ਚੜ੍ਹਾਉਣੀ ਪਈ। ਚੜ੍ਹਾਉਣੀ ਵੀ ਔਖੀ ਹੈ ਤੇ ਲਾਹੁਣੀ ਵੀ ਔਖੀ। ਮੈਂ ਤਾਂ ਰੋਣ ਹਾਕੀ ਹੋ ਗਈ ਕਿ ਮਤਲਬ ਬੰਦੇ ਦੀ ਬੱਸ ਹੋ ਜਾਂਦੀ ਹੈ ਨਾ। ਮੈਂ ਰੋਣ ਹੀ ਲੱਗ ਗਈ ਸੀ ਕਿ ਮੇਰੇ ਕੋਲ ਨਹੀਂ।
ਸਾਰੀਆਂ ਚੀਜ਼ਾਂ ਪਾ ਤੀਆਂ ਧੁੱਪੇ, ਪਤਾ ਨਹੀਂ ਕਦੋਂ ਹੁਣ ਸੁੱਕਣਗੀਆਂ, ਕਦੋਂ ਨਹੀਂ ਸੁੱਕਣਗੀਆਂ ਨਾ। ਆਪਣੇ ਵੱਲੋਂ ਤੇ ਕਰਤਾ, ਥੱਕ ਜਾਂਦੀ ਕੰਮ ਕਰਕੇ।
ਤੇ ਲਓ ਜੀ, ਉਹ ਸਾਰਾ ਕੁਛ ਪਾਉਣ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਨਾ ਮੈਂ ਝਾੜੂ ਪੋਚਾ ਕੱਢ ਲੈਂਦੀ ਹਾਂ। ਮੰਮੀ ਬਰਤਨ ਕਰਦੇ ਪਏ ਸਾਫ਼। ਹੁਣ ਮੈਂ ਝਾੜੂ ਪੋਚਾ ਜਿਹੜਾ ਮੈਂ ਕਿਹਾ ਕਰ ਲੈਂਦੀ ਹਾਂ। ਬੇਟੇ ਆਪਣੇ ਨੂੰ ਮੈਂ ਸੋਫੇ 'ਤੇ ਬਿਠਾਇਆ, ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਫਿਰ ਮੈਂ ਸੋਫੇ 'ਤੇ ਬਿਠਾਇਆ।
ਤੇ اوہ وی ਕੱਪੜਾ ਵਿਛਾ ਕੇ ਬਿਠਾਇਆ ਕਿਉਂਕਿ ਸੋਫੇ ਵੀ ਗਿੱਲੇ ਸੀ, ਨਹੀਂ ਤੇ ਗਿੱਲ ਜਿਹੜੀ ਉਹ ਸਾਰੇ ਕੱਪੜੇ ਜਿਹੜੇ ਗਿੱਲੇ ਹੋ ਜਾਂਦੇ ਆ, ਇੰਨਾ ਜ਼ਿਆਦਾ ਸੋਫਾ ਅਜੇ ਵੀ ਗਿੱਲਾ ਵਾ। ਤੇ ਪੱਖੇ ਨਾਲ ਹੌਲੀ ਹੌਲੀ ਸੁੱਕੂਗਾ। ਫਿਰ ਮੈਂ ਬੈੱਡ 'ਚ ਝਾੜੂ ਥੋੜ੍ਹਾ ਜਿਹਾ ਲਗਾਇਆ, ਮੈਂ ਕਿਹਾ ਜਿਹੜਾ ਘੱਟਾ ਘੁੱਟਾ ਚੱਲ ਨਿਕਲ ਜੂਗਾ, ਉੱਦਾਂ ਤੇ ਚਲੋ ਕੀ ਸਾਫ਼ ਹੋਣਾ ਹੈ ਨਾ। ਛੰਡ ਕੇ ਇੱਕ ਵਾਰੀ ਮੈਂ ਕਿਹਾ ਇਹ ਸਫਾਈ ਕਰ ਲੈਂਦੇ ਹਾਂ, ਪਰ ਫਿਰ ਵੀ ਘਰ ਜਿੱਦਾਂ ਦਾ ਮਰਜ਼ੀ, ਪਰ ਗੰਦੀ ਥਾਂ 'ਤੇ ਨਹੀਂ ਬੈਠਾ ਜਾਂਦਾ ਨਾ। ਤੇ ਜਿਹੜਾ ਹੀ ਨੀਚੇ ਕੂੜਾ ਵੜ ਜਾਂਦਾ ਵਾ, ਕਿਉਂਕਿ ਜਿਹੜਾ ਵਾ ਜਦੋਂ ਪਾਣੀ ਆਉਂਦਾ ਨਾ, ਫਿਰ ਕੂੜਾ ਜਿਹੜਾ ਅੱਗੇ ਨੂੰ ਆ ਜਾਂਦਾ ਵਾ ਤੇ ਬੈੱਡ ਦੇ ਨੁੱਕਰਾਂ ਵਗੈਰਾ 'ਚ ਜਿਹੜਾ ਵੜ ਜਾਂਦਾ ਵਾ, ਫਿਰ ਕੱਢਣਾ ਬੜਾ ਮੁਸ਼ਕਲ ਹੁੰਦਾ ਵਾ। ਤੇ ਮਸਾਂ ਹੀ ਮੈਂ ਜਿਹੜਾ ਉਹ ਕੱਢਿਆ ਤੇ ਸਾਰੇ ਘਰ 'ਚ ਚੰਡ ਕੇ ਝਾੜੂ ਮਾਰਿਆ ਤੇ ਪਾਣੀ ਨਾਲ ਸਾਰਾ ਕੁਝ ਧੋਤਾ ਮੈਂ। ਤੇ ਫਿਰ ਮੈਂ ਪੋਚੇ ਲਾਉਣ ਆ ਗਈ। ਪੋਚੇ ਤੇ ਚਲੋ ਵਾਈਪਰ ਨਾਲ ਹੀ ਲੱਗਦੇ, ਹੁਣ ਤੇ ਬਹਿ ਕੇ ਤੇ ਗੱਲਾਂ ਗਈਆਂ ਹੁਣ ਕਿ ਹੁਣ ਬਹਿ ਕੇ ਜਿਹੜਾ ਪੋਚਾ ਲੱਗ ਜੂਗਾ, ਹੈ ਨਾ। ਤੇ ਹੁਣ ਲੱਕ 'ਚ ਬੜੀ ਪੇਨ ਹੁੰਦੀ ਆ, ਉਹਦੇ ਕਰਕੇ ਬਹਿ ਕੇ ਨਹੀਂ ਪੋਚੇ ਲੱਗਦੇ ਹੈਗੇ, ਪਰ ਫਿਰ ਵੀ ਮੈਂ ਜਿਹੜਾ ਉਹ ਕੰਮ ਇੰਨਾ ਕੁ ਕਰ ਲਈਦਾ ਵਾ, ਹੈ ਨਾ, ਫਿਰ ਵੀ ਕਦੀ ਨਹੀਂ ਕਿਹਾ ਹੈਗਾ। ਤੇ ਮੈਂ ਵਾਈਪਰ ਨਾਲ ਹੀ ਪੋਚੇ ਲਾ ਲਏ, ਬੈੱਡ ਦੇ ਥੱਲੇ, ਸੋਫਿਆਂ ਥੱਲੇ ਸਾਰੇ ਮੈਂ ਚੰਗੀ ਤਰ੍ਹਾਂ ਪੋਚੇ ਲਾਏ ਸੀ ਕਰਕੇ ਤੇ ਐਨ ਵਧੀਆ ਤਰ੍ਹਾਂ ਲਾਏ, ਕਿਉਂਕਿ ਅੱਜ ਆਂਟੀ ਨੇ ਆਉਣਾ ਨਹੀਂ। ਮੈਂ ਕਿਹਾ ਚੱਲ ਅੱਜ ਸਫਾਈ ਜਿਹੜੀ ਉਹ ਆਪ ਹੀ ਕਰ ਲੈਂਦੇ ਹਾਂ, ਆਪ ਹੀ ਕੱਢ ਲੈਂਦੇ ਗੰਦ ਜਿੰਨਾ ਵੀ ਹੁੰਦਾ। ਜਿੰਨਾ ਕੁ ਚਲੋ ਵਲੌਗ ਬਣਦਾ ਨਾ, ਓਨਾ ਕੁ ਮੈਂ ਬਣਾ ਲੈਂਦੀ ਹਾਂ। ਥੋੜ੍ਹੀ ਜਿਹੀ ਰੈਸਟ ਕਰਨ ਨੂੰ ਕਈ ਵਾਰੀ ਟਾਈਮ ਮਿਲਦਾ, ਕਈ ਵਾਰੀ ਨਹੀਂ ਮਿਲਦਾ ਹੈਗਾ, ਕਈ ਵਾਰੀ ਇੱਦਾਂ ਹੀ ਮਤਲਬ ਲੱਗੇ ਰਹੀਦਾ ਵਾ। ਤੇ ਲੱਗਣ ਨੂੰ ਇਹ ਹੈ ਕਿ 12 ਵਜੇ ਵੀ ਨਾਸ਼ਤਾ ਹੋ ਜਾਂਦਾ, 1 ਵਜੇ ਵੀ ਨਾਸ਼ਤਾ ਹੋ ਜਾਂਦਾ, ਪਤਾ ਨਹੀਂ ਲੱਗਦਾ ਮਤਲਬ ਕੰਮ ਦੇ ਵਿੱਚ ਟਾਈਮ ਕਿਹੜੇ ਵੇਲੇ ਹੋ ਜਾਂਦਾ ਵਾ। ਤੇ ਜਿਹੜਾ ਬੱਚਿਆਂ ਲਈ ਵੀ ਤੁਹਾਨੂੰ ਪਤਾ ਪ੍ਰੋਪਰ ਧਿਆਨ ਦੇਣਾ ਹੁੰਦਾ ਹੈ ਨਾ, ਨਹੀਂ ਤੇ ਬੱਚੇ ਵੀ ਰੋਂਦੇ ਰਹਿਣ ਤੇ ਮੈਨੂੰ ਕੰਮ ਜਿਹੜੇ ਉਹ ਚੰਗੇ ਨਹੀਂ ਲੱਗਦੇ ਫਿਰ, ਹੈ ਨਾ। ਤੇ ਇੱਧਰ ਉੱਧਰ ਸਾਰਾ ਕੁਛ ਕਰਕੇ ਤੇ ਫਿਰ ਮੈਂ ਝਾੜੂ ਚੰਗੀ ਤਰ੍ਹਾਂ ਕੱਢ ਕੇ ਪੋਚੇ ਚੰਗੀ ਤਰ੍ਹਾਂ ਮੈਂ ਲਾਏ, ਸੁੱਕੇ ਸੁੱਕੇ ਪੋਚੇ ਲਾਏ, ਕਿਉਂਕਿ ਸਲਾਬ ਨਾ ਅਜੇ ਵੀ ਨਿਕਲਦੀ ਪਈ, ਜਿੱਦਾਂ ਪਾਣੀ ਸਿਮਦਾ ਨਾ ਜ਼ਮੀਨ 'ਚੋਂ, ਇੱਦਾਂ ਜਿਹੜਾ ਉਹ ਪਾਣੀ ਸਿਮਦਾ ਪਿਆ ਵਾ। ਇਸ ਕਰਕੇ ਸੁੱਕੇ ਸੁੱਕੇ ਪੋਚੇ ਮੈਂ ਜਿਹੜੇ ਫਰਨੈਲ ਤੇ ਇਹ ਜਿਹੜਾ ਟਾਈਲਾਂ ਸਾਫ਼ ਕਰਨ ਵਾਲਾ ਹੁੰਦਾ, ਉਹਦੇ ਨਾਲ ਮੈਂ ਪੱਥਰ ਜਿਹੜਾ ਨਾ ਸਾਫ਼ ਹੋ ਜਾਂਦਾ, ਉਹ ਮੈਂ ਪਾਇਆ ਤੇ ਫਿਰ ਮੈਂ ਜਿਹੜਾ ਪੋਚੇ ਲਾਏ। ਤੇ ਘਰ ਵੇਖ ਕੇ ਨਾ ਇੰਨਾ ਜੋ ਸਾਫ਼ ਸਫਾਈ ਹੁੰਦੀ ਹੈ ਤੇ ਵੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਇੱਥੇ ਇੰਨਾ ਪਾਣੀ ਆਇਆ ਹੋਊਗਾ ਜਾਂ ਇੰਨਾ ਗੰਦਾ ਪਾਣੀ ਆਇਆ ਹੋਊਗਾ, ਕੋਈ ਕਹਿ ਨਹੀਂ ਸਕਦਾ ਕਿ ਇੱਥੇ ਪਾਣੀ ਆਉਂਦਾ ਵਾ ਨਾ। ਤੇ ਫਿਰ ਮੈਂ ਝਾੜੂ ਮਾਰਿਆ ਵਿਹੜੇ 'ਚ, ਕਿਉਂਕਿ ਝਾੜੂ ਦੇ ਨਾਲ ਹੀ ਜਿਹੜੀ ਕਿਰਕ, ਜਿਹੜੀ ਘੱਟਾ ਵਗੈਰਾ ਜਾਂਦਾ ਵਾ ਨਾ। ਮੈਂ ਕਿਹਾ ਚਲੋ ਇੱਕ ਵਾਰੀ ਸਫਾਈ ਕਰ ਦਿੰਦੇ ਹਾਂ ਵਿਹੜੇ ਦੀ, ਝਾੜੂ ਲੱਗ ਜੇ ਨਾ, ਫਿਰ ਐਨ ਸਫਾਈ ਹੋ ਜਾਂਦੀ। ਉੱਤੇ ਵਾਈਪਰ ਮਾਰੋ ਤੇ ਪੋਚਾ ਸੁੱਕਾ ਸੁੱਕਾ ਲਾ ਦਿਓ ਤੇ ਸੁੱਕ ਜਾਂਦਾ ਵਾ ਐਨ। ਤੇ ਮੰਮੀ ਲੱਗੇ ਸੀ ਬਰਤਨ ਸਾਫ਼ ਕਰਨ ਵਾਸਤੇ। ਤੇ ਹੁਣ ਦੋਵਾਂ ਹੱਥੀਂ ਕੰਮ ਹੋਏ ਤੇ ਫੇਰ ਹੀ ਕੰਮ ਜਿਹੜਾ ਉਹ ਸਿਰੇ ਚੜ੍ਹਦਾ ਵਾ, ਨਹੀਂ ਤੇ ਕੰਮ ਨਹੀਂ ਹੁੰਦਾ ਹੈਗਾ। ਫਿਰ ਨਾਲ ਨਾਲ ਮੰਮੀ ਦੇ ਵੀ ਕਰਾਉਣਾ ਪੈਂਦਾ ਵਾ। ਮੇਰੇ ਇਹ ਇੱਕ ਛੋਹਲਾ ਹੱਥ ਵਾ ਤੇ ਜਲਦੀ ਵੱਜ ਜਾਂਦਾ ਹੱਥ, ਤੇ ਮੰਮੀ ਫਿਰ ਲੱਗੇ ਰਹਿੰਦੇ ਹੌਲੀ ਹੌਲੀ। ਓਨੇ ਚਿਰ ਨੂੰ ਮੈਂ ਬਾਥਰੂਮ ਤੇ ਰਸੋਈ ਵਗੈਰਾ ਸਾਫ਼ ਕਰ ਲਈ, ਫਲੈਸ਼ ਸਾਫ਼ ਕਰ ਲਈ। ਇੰਨੇ ਚਿਰ ਨੂੰ ਜੀ ਬਾਰਿਸ਼ ਆ ਗਈ। ਜੋ ਸਾਰੀ ਸਫਾਈ ਹੋ ਗਈ, ਬਾਰਿਸ਼ ਆ ਗਈ। ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਜਿਹੜੇ ਸੀ ਗੱਦੇ ਵਗੈਰਾ ਲਾਹੇ, ਸਾਰੇ ਕੱਪੜੇ ਲਾਹੇ, ਕਿਉਂਕਿ
ਗੱਦੇ ਜਿਹੜੇ ਉਹ ਲਾਹੁਣੇ ਪਏ ਆ, ਫਿਰ ਬਿਸਤਰਾ ਵਿਛਾਉਣਾ ਪਿਆ। ਮੈਂ ਥੱਕ ਗਈ ਲਾਹ ਕੇ, ਕੰਬਲ ਵੀ ਸਾਰਾ ਕੁਛ ਲਾਹਿਆ ਵਾ ਤੇ ਬੇਟੇ ਨੇ ਸੌਣਾ ਸੀ, ਤਾਂ ਕਰਕੇ ਮੈਨੂੰ ਨਾ ਲਾਹੁਣਾ ਪਿਆ, ਕਿਉਂਕਿ ਸੋਫੇ ਜਿਹੜੇ ਉਹ ਗਿੱਲੇ ਆ, ਉਹਨੂੰ ਸਵਾਉਣਾ ਕਿੱਥੇ। ਹੁਣ ਬਣਾ ਲੈਂਦੇ ਨਾਸ਼ਤਾ, ਸਫਾਈਆਂ ਵਗੈਰਾ ਹੋ ਗਈਆਂ ਵਾ, ਸਫਾਈਆਂ ਤੇ ਹੋ ਗਈਆਂ, ਸਾਰਾ ਕੁਛ ਹੋ ਗਿਆ ਨਾ। ਬਸ ਹੁਣ ਨਾਸ਼ਤਾ ਵਗੈਰਾ ਜਿਹੜਾ ਉਹ ਬਣਾ ਲੈਂਦੇ ਆ।
ਇੱਥੇ ਆਓ, ਟਰਾਈਪੋਡ ਨਹੀਂ ਹੈਗਾ ਤੇ ਇੱਦਾਂ ਕਰਨਾ ਪਏਗਾ ਫਿਰ ਮੈਨੂੰ ਨਾ, ਫੋਨ ਨਾ ਡਿੱਗ ਜੇ ਬਸ। ਏਦਾਂ ਇਹ ਬੜੀ ਦਿੱਕਤ ਆਉਂਦੀ ਜਦੋਂ ਨਾ ਕਰਨਾ ਹੁੰਦਾ ਨਾ, ਵੀਡੀਓ ਬਣਾਉਣੀ ਹੁੰਦੀ ਇੱਦਾਂ ਕਰਕੇ, ਤੇ ਫਿਰ ਸਟੈਂਡ ਦੀ ਬੜੀ ਦਿੱਕਤ ਆ। ਮੇਰਾ ਇਰਾਦਾ ਕਿੱਲ ਪੈਣ ਵਾਲਾ, ਉਹਨੂੰ ਕਿੱਲ ਪਵਾ ਲਾਂ ਹਨਾ। ਹਲੇ ਪਹੁੰਚ ਨਹੀਂ ਹੈਗੀ ਕਿ ਮੈਂ ਸਟੈਂਡ ਲਵਾਂ, ਤੇ ਜਦੋਂ ਲੈ ਲਾਂਗੀ ਸਟੈਂਡ ਫਿਰ ਤੁਹਾਨੂੰ ਦੱਸਾਂਗੀ ਮੈਂ ਕਿਹੜਾ ਲਿਆ ਹਨਾ। ਇੱਕੋ ਵਾਰੀ ਲਵਾਂਗੀ ਫਿਰ ਚੰਗਾ ਲਵਾਂਗੀ, ਪਰ ਹਾਲੇ ਨਹੀਂ, ਹਾਲੇ ਵਾਹ ਨਹੀਂ ਹੈਗਾ। ਉੱਦਾਂ ਵੀ ਚੀਜ਼ ਆਪਾਂ ਖਰੀਦ ਨਹੀਂ ਸਕਦੇ, ਕੋਈ ਵੀ ਨਵੀਂ ਚੀਜ਼ ਖਰੀਦਾਂਗੇ ਤੇ ਇੱਥੇ ਤੇ ਇਹੋ ਹਾਲ ਹੋਣਾ ਨਾ। ਇਸ ਕਰਕੇ ਮੈਂ ਕੋਈ ਵੀ ਨਵੀਂ ਚੀਜ਼ ਨਹੀਂ ਖਰੀਦ ਰਹੀ। ਬਸ ਜੋ ਹੈਗਾ ਇਹੀ ਆ ਬਸ। ਜਲਦੀ ਜਲਦੀ ਨਾਸ਼ਤਾ ਬਣਾ ਲਿਆ, ਬੇਟਾ ਸੁੱਤਾ ਵਾ, ਉਹਦੇ ਸੁੱਤੇ ਸੁੱਤੇ ਨਾਸ਼ਤਾ ਬਣਾ ਲੈਣਾ ਫੇਰ ਹੀ। ਬਸ ਅਜੇ ਮੈਂ ਨਹਾਤੀ ਵੀ ਨਹੀਂ ਆ। ਇੱਕ ਵਾਰੀ ਮਤਲਬ ਨਹਾ ਲਿਆ ਤੇ ਬਾਅਦ ਚ ਪਤਾ ਲੱਗਾ ਕਿ ਆਂਟੀ ਜਿਹੜੇ ਸਫਾਈਆਂ ਵਾਲੇ ਜਿਹੜੇ ਉਹ ਨਹੀਂ ਆਉਣੇ ਹੈਗੇ ਹਨਾ, ਤੇ ਫੇਰ ਮੈਨੂੰ ਹੁਣ ਨਹਾਉਣਾ ਪੈਣਾ, ਪਾਣੀ ਖਤਮ ਹੋ ਗਿਆ ਟੈਂਕੀ ਚੋਂ। ਵੇਖੋ ਜਦੋਂ ਹੁਣ ਬੱਤੀ ਆਊਗੀ ਫਿਰ ਨਹਾਵਾਂਗੇ। ਲਓ ਜੀ, ਮੈਂ ਜਲਦੀ ਜਲਦੀ ਨਾਸ਼ਤਾ ਬਣਾ ਲਾਂ ਨਾ, ਕੰਮ ਕਰਦਿਆਂ ਕਰਦਿਆਂ ਕਈ ਵਾਰੀ ਵੀਡੀਓ ਨਹੀਂ ਬਣਦੀ ਹੈਗੀ। ਮੇਰੀਆਂ ਭੈਣਾਂ ਦਾ ਬੜਾ ਬੜਾ thank you ਸਾਰਿਆਂ ਦਾ ਨਾ, ਸਪੋਰਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਜੀ, ਹੁਣੇ ਫ੍ਰੀ ਹੋਏ ਆ, ਨਹਾ ਧੋ ਕੇ ਵਿਹਲੇ ਹੋਏ, ਬਾਰਿਸ਼ ਪੈ ਕੇ ਹਟ ਗਈ ਤੇ ਮੈਨੂੰ ਹੁਣ ਫੇਰ ਸਮਾਨ ਜਿਹੜਾ ਉਹ ਲਾਹੁਣਾ ਪਿਆ ਸਾਰਾ ਕੁਛ ਹਨਾ। ਹੁਣ ਨਾਸ਼ਤਾ ਕੀਤਾ ਵਾ, ਬਸ ਜੀ ਬਸ ਹੋ ਗਿਆ ਹੁਣ। ਹੁਣ ਮੈਂ ਕਿਹਾ ਚਲੋ ਚਾਹ ਪੀ ਲੈਂਦੇ ਆ ਨਾ। ਹੁਣ ਮੈਂ ਪੀਣ ਲੱਗੀ ਆ ਜੀ ਚਾਹ। ਤੇ ਬੱਚਿਆਂ ਨੂੰ ਜਿਹੜੀ ਰੋਟੀ ਪਾਣੀ ਮੈਂ ਖਵਾ ਦਿੱਤਾ, ਨਾਸ਼ਤਾ ਵਗੈਰਾ ਕਰਾ ਤਾ। ਖਲਾਰਾ ਤੇ ਜੀ ਇੱਦਾਂ ਹੀ ਰਹਿਣਾ ਹੁਣ, ਜਦੋਂ ਤੱਕ ਬਾਰਿਸ਼ਾਂ ਵਗੈਰਾ ਲਿਖੀਆਂ ਨਾ, ਖਲਾਰਾ ਇੱਦਾਂ ਹੀ ਰਹਿਣਾ। ਮੈਂ ਕੰਘੀ ਕਰਨੀ ਅਜੇ ਤੇ ਬਸ ਫਿਰ ਹੁਣ ਥੋੜ੍ਹੀ ਜਿਹੀ ਰੈਸਟ ਕਰਾਂਗੇ। ਤੇ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਤੁਸੀਂ ਸੋਫੇ ਤੇ ਜਿਹੜੇ ਬੈੱਡ ਉਹ ਬਾਹਰ ਕੱਢ ਲਓ ਹਨਾ, ਤੇ ਧੁੱਪ ਲਵਾ ਲਓ। ਤੇ
ਉਹ ਵੇਖੋ ਜੀ, ਦਰਵਾਜ਼ਾ ਸਾਡਾ ਨਾ ਛੋਟਾ ਵਾ ਤੇ ਜਿਹੜੇ 7 ਸੀਟਰ ਮੇਰੇ ਸੋਫੇ ਆ, ਬੈੱਡ ਵਾ, ਅਲਮਾਰੀ ਆ, ਇਹ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਅੰਦਰ ਜਿਹੜੇ ਆਪਾਂ ਖਿੜਕੀ ਇਹ ਵਾਲੀ ਤੋੜ ਕੇ ਤੇ ਕੱਢ ਕੇ ਤੇ ਇਹਨੂੰ ਫਿਰ ਆਪਾਂ ਵਾੜੇ ਸੀ। ਤੇ ਜੇ ਹੁਣ ਆਪਾਂ ਇਹਨੂੰ ਖਿੜਕੀ ਨੂੰ ਹਿਲਾਵਾਂਗੇ ਤੇ ਫਿਰ ਇਹ ਜਿਹੜੀ ਤੁਹਾਨੂੰ ਪਤਾ ਬਾਰਿਸ਼ ਦੇ ਨਾਲ ਬਾਹਰੋਂ ਇੰਨਾ ਇੰਨਾ ਪਾਣੀ ਸੀ, ਅੱਧਾ ਅੱਧਾ ਪਾਣੀ ਸੀ, ਤੁਸੀਂ ਸੋਚ ਸਕਦੇ ਖਿੜਕੀ ਦਾ ਕੀ ਹਾਲ ਹੋ ਗਿਆ। ਤੇ ਆਪਾਂ ਜਿਹੜਾ ਉਹ ਖਿੜਕੀ ਨਹੀਂ ਕੱਢ ਸਕਦੇ ਤੇ ਇਹ ਸਮਾਨ ਜਿਹੜਾ ਇੱਦਾਂ ਹੀ ਸੁੱਕੂਗਾ, ਜਿੱਦਾਂ ਕਿ ਸੁੱਕੂਗਾ ਇੱਦਾਂ ਹੀ ਸੁੱਕੂਗਾ। ਫਰਨੀਚਰ ਤੇ ਖਰਾਬ ਹੋ ਹੀ ਗਿਆ ਵਾ ਹਨਾ। ਤੇ ਇਹਦਾ ਕੋਈ ਹੱਲ ਨਹੀਂ ਕਿ ਇਹਨੂੰ ਬਾਹਰ ਕੱਢ ਕੇ ਧੁੱਪ ਲਵਾ। ਮੇਰਾ ਵੀ ਦਿਲ ਕਰਦਾ ਕਿ ਮੈਂ ਬਾਹਰ ਕੱਢ ਕੇ ਇਹਨਾਂ ਨੂੰ ਧੁੱਪ ਲਵਾ ਲਾਂ, ਪਰ ਨਹੀਂ ਨਿਕਲ ਸਕਦੇ ਹੈਗੇ। ਆਹ ਵੇਖੋ ਜੀ, ਬਾਰਿਸ਼ ਸ਼ੁਰੂ ਹੋ ਗਈ, ਬੱਦਲ ਬਣਿਆ ਪਿਆ ਬਹੁਤ ਜ਼ਿਆਦਾ ਡਾਰਕ। ਇੱਕ ਵਾਰੀ ਪੈ ਕੇ ਬਾਰਿਸ਼ ਹਟ ਗਈ ਹੈ, ਦੂਜੀ ਵਾਰੀ ਫੇਰ ਲੱਗੀ ਆ। ਇੱਥੇ ਮੈਂ ਰੱਖੀ ਹੈ ਖਿਚੜੀ, ਬੇਟੇ ਵਾਸਤੇ ਖਿਚੜੀ ਮੈਂ ਕਿਹਾ ਬਣਾ ਲੈਂਦੀ ਹਾਂ ਨਾ, ਉਹਨੂੰ ਵੀ ਕੁਛ ਖਵਾਉਣਾ।
ਕੱਪੜੇ ਵੀ ਸਾਨੂੰ ਲਾਹੁਣੇ ਪਏ। ਆਹ ਸਾਰੇ ਦਰਵਾਜ਼ਿਆਂ ਦੇ ਉੱਤੇ ਇੱਧਰ ਉੱਧਰ ਜਿਹੜੇ ਪਾ ਦਿੱਤੇ, ਬਾਰਿਸ਼ ਆ ਗਈ ਤਦ ਕਰਕੇ। ਜ਼ਿਆਦੀ ਨਾ ਆਵੇ ਬਸ, ਇੰਨੀ ਕਿੰਨੀ ਮਿਲਦੀ ਤੇ ਚਲੋ ਕੋਈ ਗੱਲ ਨਹੀਂ ਹਨਾ, ਜ਼ਿਆਦੀ ਬਾਰਿਸ਼ ਨਾ ਆਵੇ। ਤੇ
ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਹਾਂ ਮੀਰੀ। ਆਲੂ ਲਊਂਗੀ, ਪਿਆਜ਼, ਤੇ ਮੈਂ ਨਾ ਦਹੀਂ ਦੇ ਵਿੱਚ ਜਿਹੜਾ ਉਹ ਵੇਸਣ ਨੂੰ ਮਿਕਸ ਕਰ ਲਿਆ, ਜਿੱਦਾਂ ਕੜ੍ਹੀ ਬਣਾਈ ਦੀ ਉੱਦਾਂ। ਤੇ ਨਾ ਪਤਲੀ ਜਿਹੀ ਮੀਰੀ ਬਣਾਵਾਂਗੇ, ਮਤਲਬ ਇਹ ਸੰਘਣੀ ਜ਼ਿਆਦਾ ਹੋ ਜਾਂਦੀ ਆ, ਇਸ ਕਰਕੇ ਨਾ ਸਵਾਦ ਜਿਹੀ ਬਣਾ ਲੈਂਦੇ ਆ। ਹੋਰ ਤੇ ਕੁਛ ਲੱਭਦਾ ਨਹੀਂ ਪਿਆ। ਟਾਈਮ 5 ਵੱਜ ਗਏ ਸ਼ਾਮ ਦੇ, ਆਪਾਂ ਥੋੜ੍ਹੀ ਜਿਹੀ ਰੈਸਟ ਕਰ ਲਈ ਸੀ ਤੇ ਖੱਲੀਆਂ ਬੜੀਆਂ ਹੀ ਪੈ ਗਈਆਂ ਮੈਨੂੰ ਬਹੁਤ ਜ਼ਿਆਦਾ ਨਾ। ਜੇ ਪੌੜੀਆਂ 'ਚ ਇੰਨੇ ਜ਼ਿਆਦਾ ਫੇਰੇ ਲੱਗਦੇ ਆ ਨਾ, ਫਿਰ ਸਰੀਰ ਬਸ ਹੋ ਜਾਂਦਾ ਨਾਲ, ਹਨਾ। ਤੇ ਜਿਹੜੇ ਹੈਗੇ ਆ ਬੱਟ ਫੈਮਿਲੀ, Punjabi butth family, ਹਨਾ, ਉਹਨਾਂ ਨੇ, ਮੈਂ ਕੱਲ੍ਹ ਵੇਖਿਆ, ਉਹਨਾਂ ਨੇ ਨਾ ਆਪਣੇ ਵੀਡੀਓ ਦੇ ਵਿੱਚ ਸਾਡੇ ਚੈਨਲ ਦਾ ਨਾਂ ਲਿਆ ਸੀ, ਸ਼ਾਇਦ ਤਦ ਹੀ ਫਾਇਦਾ ਹੋਇਆ ਹਨਾ ਥੋੜ੍ਹਾ ਬਹੁਤਾ ਹਨਾ। ਉਹ ਭੈਣ ਦਾ ਬੜਾ ਬੜਾ thank you ਕਿ ਉਹਨਾਂ ਨੇ ਮਤਲਬ ਸਾਡੇ ਚੈਨਲ ਦਾ ਨਾਂ ਲਿਆ ਵਿੱਚ। ਮੈਂ ਕਹਿੰਦੀ ਸਾਰਿਆਂ ਦੀ ਇੱਦਾਂ ਹੈਲਪ ਕਰਨੀ ਚਾਹੀਦੀ ਆ ਨਾ, ਆਪਣੀਆਂ ਸਾਰੀਆਂ ਜਿੱਦਾਂ ਭੈਣਾਂ ਵਾਂ ਵਗੈਰਾ ਹਨਾ, ਵਲੌਗ ਬਣਾਉਂਦੀਆਂ ਘਰ ਬਹਿ ਕੇ ਹਨਾ, ਤੇ ਬਹੁਤ ਮਿਹਨਤ ਕਰਦੀਆਂ ਵਿਚਾਰੀਆਂ ਹਨਾ। ਉਹਨਾਂ ਦੀ ਆਪਾਂ ਜੇ ਅੱਗੇ ਵੱਧ ਜਾਂਦੇ ਆ ਤੇ ਆਪਾਂ ਇਹੋ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਮਤਲਬ ਵਲੌਗ ਬਣਾਉਂਦੀਆਂ ਇੱਦਾਂ ਡੇਲੀ ਦੇ, ਤੇ ਆਪਾਂ ਉਹਨਾਂ ਦੀ ਸਪੋਰਟ ਕਰੀਏ ਹਨਾ, ਫੁੱਲ ਸਪੋਰਟ ਕਰੀਏ। ਤੇ ਹਰ ਕੋਈ ਜਨਾਨੀ ਜਿਹੜਾ ਆਪਣੇ ਪਰਿਵਾਰ ਵਾਸਤੇ ਜਾਂ ਆਪਣੇ ਬੱਚਿਆਂ ਵਾਸਤੇ ਕਰਦੀ ਹੈ ਨਾ, ਤੇ ਇਸ ਕਰਕੇ ਉਹਦੀ ਸਪੋਰਟ ਕਰਨੀ ਚਾਹੀਦੀ ਆ। ਤੇ ਆਪਾਂ ਵੀ ਜ਼ਰੂਰ ਕਰਾਂਗੇ, ਆਪਾਂ ਅੱਗੇ ਵਧਾਂਗੇ ਤੇ ਆਪਾਂ ਵੀ ਜ਼ਰੂਰ ਕਰਾਂਗੇ ਹਨਾ। ਚੈਨਲ ਦਾ ਨਾਮ ਬੋਲਣ ਨਾਲ ਕੀ ਹੋ ਜਾਂਦਾ ਹਨਾ, ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਜਿੱਥੇ ਅਸੀਂ ਖਾਂਦੇ ਉੱਥੇ ਕੋਈ ਹੋਰ ਵੀ ਖਾਏਗਾ। ਬਸ ਜੀ ਚੈਨਲ ਗਰੋ ਕਰ ਜੇ, ਫਿਰ ਆਪਾਂ ਸਭ ਦੀ ਹੈਲਪ ਵੀ ਕਰਾਂਗੇ। ਲਾ ਲੈਨੇ ਤੜਕਾ ਮੀਰੀ ਨੂੰ। ਭੁੱਖ ਬਹੁਤ ਲੱਗੀ ਆ ਤੇ ਲੱਭਦਾ ਪਿਆ ਨਹੀਂ ਕੁਛ ਖਾਣ ਨੂੰ। ਮੈਂ ਕਿਹਾ ਚਲੋ ਇਹੋ ਬਣਾ ਲੈਨੇ ਆਂ। ਇਹ ਥੋਮ ਤੇ ਅਦਰਕ ਨਾ ਮੈਂ ਕੁੰਡੇ 'ਚ ਹੀ ਕੁੱਟ ਲੂੰਗੀ। ਬਸ ਵਲੌਗ ਤੇ ਚਲੋ ਬਣ ਗਿਆ ਆਪਣਾ ਪੂਰੇ ਦਿਨ ਦਾ। ਮੈਂ ਕਿਹਾ ਚਲੋ ਇਹ ਵੀ ਥੋੜ੍ਹਾ ਜਿਹਾ ਰਿਕਾਰਡ ਕਰਕੇ ਪਾ ਕੇ ਤੇ ਆਪਾਂ ਐਂਡ ਕਰ ਦਾਂਗੇ।
ਵਲੌਗ ਦਾ ਚਲੋ ਐਂਡ ਕਰ ਦਾਂਗੇ ਹਨਾ। ਤੇ ਮੇਰੀ ਭੈਣਾਂ ਕਹਿੰਦੀਆਂ ਡੇਲੀ ਵਲੌਗ ਪਾਇਆ ਕਰੋ, ਤੇ ਆਪਾਂ ਜਿਹੜਾ ਮੈਂ ਡੇਲੀ ਕੋਸ਼ਿਸ਼ ਕਰਦੀ ਹੁਣ ਵੀ ਮਤਲਬ ਡੇਲੀ ਮੈਂ ਪਾਵਾਂ ਹਨਾ, ਸਕਿਪ ਨਾ ਹੋਵੇ ਤੇ ਨਾ ਹੋਵੇ। ਤੇ ਜੇ ਬਹੁਤਾ ਮਤਲਬ ਕੰਮ ਪੈ ਜੇ ਤੇ ਦਿੱਕਤ ਆ ਜੇ ਤੇ ਕੋਈ ਤੇ ਫੇਰ ਤੇ ਕਹਿ ਨਹੀਂ ਸਕਦੇ ਹਨਾ, ਨਹੀਂ ਤੇ ਆਪਣੀ ਪੂਰੀ ਕੋਸ਼ਿਸ਼ ਕਿ ਆਪਾਂ ਡੇਲੀ ਜਿਹੜੇ ਵਲੌਗ ਜਿਹੜਾ ਪਾਵਾਂ ਮੈਂ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇੱਧਰ ਮੈਂ ਨਾ ਤੜਕਾ ਲਾਇਆ ਦਾਲ ਨੂੰ, ਦਾਲ ਰੱਖੀ ਆ ਤੇ ਇੱਧਰ ਮੇਰੀ ਬਣਾ ਲਈ ਆ ਤੇ ਡਿਨਰ ਬਣ ਗਿਆ ਆਪਣਾ। 5:30, 6 ਵਜੇ ਦਾ ਟਾਈਮ ਹੋ ਗਿਆ ਹੁਣ। ਤੇ ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ। ਬਾਰਿਸ਼ ਪੈਂਦੀ ਪਈ ਲਗਾਤਾਰ।